ਮੈਂ ਅੱਜ ਮੇਰੇ ਸਵਰਗੀ ਪਤਾ ਜੀ ਜਸਦਾੜ ਸੇਵਾ ਸਿੰਘ ਜੀ ਸੇਖਵਾ ਦੀ ਅੱਜ ਤੀਜੀ ਵਰਸੀ ਸੀਗੀ ਔਰ ਅਸੀਂ ਆਪਣੇ ਗ੍ਰਹਿ ਸੇਖਵਾ ਵਿਖੇ ਜਿਹੜੇ ਆ ਗੁਰੂ ਸਾਹਿਬ ਦੇ ਆ ਓਟੋ ਆਸਰਾ ਲੈ ਕੇ ਕੀਰਤਨ ਸਮਾਗਮ ਜਿਹੜਾ ਵਾ ਉਹ ਕਰਵਾਇਆ ਗਿਆ ਔਰ ਉਸ ਵਿੱਚ ਕਾਫੀ ਸੰਗਤਾਂ ਜਿਹੜੀਆਂ ਨੇ ਜਿਲ੍ਹਾ ਗੁਰਦਾਸਪੁਰ ਦੀਆਂ ਔਰ ਜਿਹੜੇ ਸਾਡੇ ਮਾਣੀਓ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਵੀ ਆਏ ਨੇ ਮੈਂ ਉਹਨਾਂ ਦਾ ਵੀ ਇਛੇਚੇ ਤੌਰ ਤੇ ਧੰਨਵਾਦ ਕਰਦਾ ਔਰ ਜਿੰਨੀਆਂ ਸੰਗਤਾਂ ਆਈਆਂ ਨੇ ਉਹਨਾਂ ਦਾ ਵੀ ਅੱਜ ਦੇ ਦਿਨ ਜਿਹੜਾ ਵਾ ਜਿਹੜੇ ਅੱਜ ਸੇਖਵਾ ਸਾਹਿਬ ਦੀ ਜਿਹੜੀ ਮਿੱਠੀ yaad ਦੇ ਵਿੱਚ ਅੱਜ ਸਾਰੇ ਇਕੱਤਰ ਹੋਏ ਆ ਮੈਂ ਉਹਨਾਂ ਦਾ ਵੀ ਤਹਿਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਔਰ ਸੇਖਵਾ ਸਾਹਿਬ ਦੀ yaad ਦੇ ਵਿੱਚ ਇਕੱਤਰ ਹੋਏ ਇੱਕੋ ਸੇਖਵਾ ਸਾਹਿਬ ਇੱਕ ਆਰਟੀਸਟਿਕ ਪਰਸਨੈਲਿਟੀ ਸੀਗੇ ਔਰ ਉਹ ਸਿਆਸੀ ਨਾਲੋਂ ਧਾਰਮਿਕ ਜਿਹੜੀ ਵਿਰਤੀ ਉਹਨਾਂ ਦੀ ਜ਼ਿਆਦਾ ਸੀਗੀ ਔਰ ਇਸੇ ਕਰਕੇ ਉਹਨਾਂ ਨੇ ਬੜੀ ਸਾਫ਼ ਸੁਥਰੀ ਔਰ ਇੱਕ ਪਾਰਦਰਸ਼ਤਾ ਵਾਲੀ ਸਿਆਸਤ ਜਿਹੜੀ ਆ ਉਹ ਕੀਤੀ ਹੈ ਔਰ ਉਹ ਮੇਰੇ ਨਹੀਂ ਹਜ਼ਾਰਾਂ ਲੱਖਾਂ ਚ ਲੋਕਾਂ ਦੇ ਪੰਜਾਬ ਦੇ ਜਿਹੜੇ ਉਹ ਪ੍ਰੇਰਣਾ ਦੀ ਸ਼ਰੋਤ ਸੀਗੇ ਔਰ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਇੱਕ ਬੜਾ ਵੱਡਾ ਖਲਾਅ ਆ ਪੰਜਾਬ ਦੀ ਸਿਆਸਤ ਦੇ ਵਿੱਚ ਉੱਥੇ ਜਿਹੜਾ ਵਾ ਸਿਆਸਤ ਦਾ ਜਿਹੜਾ ਨਗਾਰ ਉਹ ਵੀ ਤਿੰਨ ਦਿਨ ਕਿਉਂਕਿ ਜਿਹੜੀਆਂ ਚੰਗੀਆਂ ਪਰਸਨੈਲਿਟੀਆਂ ਨੇ ਉਹ ਡੇ ਬਾਏ ਡੇ ਜਿਹੜੀਆਂ ਨੇ ਉਹ ਜਾ ਰਹੀਆਂ ਨੇ ਇਹਦੇ ਕਰਕੇ ਜਿਹੜਾ ਵਾ ਖਲਾ ਜਿਹੜਾ ਬੜਾ ਵੱਡਾ ਰਾਜਨੀਤੀ ਚ ਪੈਦਾ ਹੋ ਰਿਹਾ ਵਾ ਪਰ ਉਹ ਅਸੀਂ ਉਹਨਾਂ ਨੂੰ ਆਪਣਾ ਦਰਸ਼ਮੰਤ ਦੇ ਆਂ ਔਰ ਉਹਨਾਂ ਦੇ ਜੋ ਪਾਏ ਹੋਏ ਪੂਰਨੇ ਆ ਮੇਰੇ ਸਵਰਗੀ ਦਾਦਾ ਜੀ ਜ세ਧਾਰ ਰਜਾਗਰ ਸਿੰਘ ਸੇਖਵਾਂ ਜੀ ਦੇ ਜੋ ਪਾਏ ਪੂਰਨੇ ਆ ਅਸੀਂ ਉਹਨਾਂ ਤੇ ਪੈਰਾ ਦੇ ਕੇ ਜਿਹੜਾ ਵਾ ਲਗਾਤਾਰ ਤੀਜੀ ਪੀੜੀ ਦੇ ਵਿੱਚ ਜਿਹੜਾ ਵਾ ਇਹ ਸੇਵਨਪਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਸਤਿਕਾਰਯੋਗ ਜਥੇਦਾਰ ਸੁਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਬਰਸੀ ਉੱਪਰ ਮੈਨੂੰ ਆਉਣ ਦਾ ਮੌਕਾ ਮਿਲਿਆ ਹੈ ਸੋ ਜਿਹੜੇ ਵੀ ਇਨਸਾਨ ਦੁਨੀਆ ਤੇ ਆ ਕੇ ਆਪਣੇ ਜੀਵਨ ਦੇ ਵਿੱਚ ਸਮਾਜ ਨੂੰ ਕੁਝ ਦੇ ਕੇ ਜਾਂਦੇ ਨੇ ਸਮਾਜ ਲਈ ਕੁਝ ਕਰਕੇ ਜਾਂਦੇ ਨੇ ਉਹ ਜਾਣ ਦੇ ਬਾਅਦ ਵੀ ਦੁਨੀਆ ਉਹਨਾਂ ਨੂੰ ਹਮੇਸ਼ਾ ਯਾਦ ਕਰਦੀ ਹੈ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਇਲਾਕੇ ਦੇ ਸਾਥੀ ਆਏ ਹਾਂ ਕਿਉਂਕਿ ਸਰਦਾਰ ਸੇਵਾ ਸਿੰਘ ਸੇਖੋਂ ਦਾ ਜੀਵਨ ਜੋ ਹੈ ਬਹੁਤ ਹੀ ਇੱਕ ਸੰਘਰਸ਼ਮਈ ਜੀਵਨ ਔਰ ਇੱਕ ਬਹੁਤ ਹੀ ਅਵਲ ਦੱਦੇ ਦਾ ਜੀਵਨ ਉਹਨਾਂ ਨੇ ਜੀਆ ਆਪਣੇ ਜੀਵਨ ਦੀ ਸ਼ੁਰੂਆਤ ਉਹਨਾਂ ਨੇ ਐਜ਼ ਅ ਟੀਚਰ ਔਰ ਐਜ਼ ਅ ਕੋਚ ਸਪੋਰਟਸਮੈਨ ਸ਼ੁਰੂ ਕੀਤੀ ਔਰ ਕਿਉਂਕਿ ਸਭ ਤੋਂ ਅਗਰ ਉੱਤਮ दान ਹੈ ਤਾਂ ਸਿੱਖਿਆ ਦਾ দান ਹੈ ਉਹਨਾਂ ਨੇ ਦੇ ਬਾਅਦ ਇੱਕ ਸਮਾਜ ਦੇ ਵਿੱਚ ਐਜ਼ ਅ ਟੀਚਰ ਦਾ ਜੀਵਨ ਸ਼ੁਰੂ ਕਰਨ ਦੇ ਬਾਅਦ ਉਹਨਾਂ ਨੇ ਨੈਕਸਟ ਸਟੈਪ ਜੋ ਹੈ ਰਾਜਨੀਤੀ ਵਿੱਚ ਆ ਕੇ ਸਮਾਜ ਦੀ ਸੇਵਾ ਕੀਤੀ ਦੇ ਨਾਲ ਨਾਲ ਉਹ ਐਸਜੀਬੀਸੀ ਦੇ ਮੈਂਬਰ ਵੀ ਰਹੇ ਕਿਉਂਕਿ ਜੋ ਵੀ ਆਦਮੀ ਧਾਰਮਿਕ ਹੁੰਦਾ ਹੈ ਧਾਰਮਿਕ ਆਦਮੀ ਹੀ ਸਮਾਜ ਦੀ ਸੇਵਾ ਅੱਛੇ ਤਰੀਕੇ ਨਾਲ ਕਰ ਸਕਦਾ ਹੈ ਸੋ ਉਹਨਾਂ ਨੇ 1997 ਦੇ ਵਿੱਚ ਪਹਿਲੀ ਵਾਰੀ ਐਮਐਲਏ ਬਣੇ ਮਨਿਸਟਰ ਬਣੇ ਉਹਨਾਂ ਨੇ ਆਪਣੇ ਸਮੇਂ ਦਰਮਾਨ ਆਪਣੀ ਟਰਮ ਦੇ ਦਰਮਿਆਨ ਬਹੁਤ ਇਲਾਕੇ ਦਾ ਵਿਕਾਸ ਕੀਤਾ ਬਹੁਤ ਮੱਲਾਮਾਰੀਆਂ ਸਮਾਜ ਨੂੰ ਬੜੀ ਉਹਨਾਂ ਦੀ ਦੇਣ ਹੈ ਉਸਦੇ ਬਾਅਦ ਦੁਬਾਰਾ ਫੇਰੋ ਬਾਈ ਲਖਿੰਜਿਤ ਕੇ ਐਮਐਲਏ ਵੀ ਬਣੇ ਔਰ ਮਨਿਸਟਰ ਵੀ ਬਣੇ ਅੱਜ ਵੀ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਅਸੀਂ ਸਾਰੇ ਯਾਦ ਕਰਦੇ ਹਾਂ ਸੋ ਮੈਂ ਦੇਖ ਰਿਹਾ ਕਿ ਜੋ ਸਾਰਾ ਪਰਿਵਾਰ ਹੈ ਸੇਖਵਾ ਸਾਹਿਬ ਦੇ ਬਾਅਦ ਉਹਨਾਂ ਦੇ ਬੇਟੇ ਜਗਰੂਪ ਸੇਖਵਾ ਜੀ ਉਹ ਵੀ ਅਜ ਆਮ ਆਦਮੀ ਪਾਰਟੀ ਦੇ ਬਹੁਤ ਹੀ ਇੱਕ ਉੱਗੇ ਨੇਤਾ ਨੇ ਔਰ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਜਨਰਲ ਸੈਕਟਰੀ ਸਟੇਟ ਦੀ ਉਦੇ ਨਾਲ ਨਾਲ ਡਿਸਟ੍ਰਿਕਟ ਪਲਾਨਿੰਗ ਬੋਰਡ ਗੁਰਦਾਸਪੁਰ ਦੇਓ ਚੇਅਰਮੈਨ ਨੇ ਔਰ ਬਖੂਬੀ ਪਾਰਟੀ ਦੀ ਔਰ ਸਮਾਜ ਦੀ ਸੇਵਾ ਕਰੇ ਨੇ ਇਹ ਜੋ ਪਰਿਵਾਰ ਹੈ ਪੀੜੀਦਰ ਪੀੜੀ ਸਮਾਜ ਦੀ ਸੇਵਾ ਕਰ ਰਿਹਾ ਚਾਹੇ ਰਾਜਨੀਤੀ ਹੋਵੇ ਚਾਹੇ ਸਮਾਜਿਕ ਕਾਰਜਕ੍ਰਮ ਹੋਣ ਕੰਮ ਹੋਣ ਨਿਵਾਰਿਆ ਹੈ ਸੋ ਮੈਂ ਅੱਜ ਬੜਾ ਇੱਕ ਮੈਂ ਕਹਿ ਸਕਣਾ ਕਿ ਮੈਂ ਬੜਾ ਭਾਗਸ਼ਾਲੀ ਹਾਂ ਕਿ ਮਨੂੰ ਐਸੀ ਮਹਾਨ ਸ਼ਖਸੀਅਤ ਦੀ ਵਰਸੀ ਦੇ ਪਰ ਆਉਣ ਦਾ ਮੌਕਾ ਵੀ ਮਿਲਿਆ ਹੈ ਉਹਨਾਂ ਨੂੰ ਯਾਦ ਕਰਨ ਦਾ ਮੌਕਾ ਮਿਲਿਆ ਹੈ ਸੋ ਮੈਂ ਆਪਣੇ ਵੱਲੋਂ ਔਰ ਖਾਸ ਕਰਕੇ ਆਪਣੇ ਪਿਤਾ ਜੀ ਜੋ ਫਾਰਮਰ ਕੈਬਨਿਟ ਮੰਤਰੀ ਭਗਤ ਚੂਨੀ ਲਾਲ ਜੀ ਉਹਨਾਂ ਦਾ ਇਹਨਾਂ ਨਾਲ ਬੜਾ ਭਰਾਮਾ ਵਾਲਾ ਸੰਬੰਧ ਹੈ ਰਿਆ ਔਰ ਇਸ ਪਰਿਵਾਰ ਨਾਲ ਸਾਡਾ ਬਹੁਤ ਪੁਰਾਣੀ ਸਾਂਝ ਹੈ ਔਰ ਅੱਜ ਮੈਂ ਜੋ ਕੁਛ ਐਜ਼ ਅ ਮਨਿਸਟਰ ਵੀ ਅਗਰ ਅੱਜ ਇੱਥੇ ਆਇਆ ਹਾਂ ਤੇ ਉਹਦੇ ਵਿੱਚ ਜਗਰੂਪ ਸੇਖਵਾਇਂ ਦਾ ਬਹੁਤ ਵੱਡਾ ਹੱਥ ਹੈ ਇਸ ਕਰਕੇ ਮੈਂ ਇਸ ਪਰਿਵਾਰ ਨੂੰ ਜਿੱਥੇ ਪਰਮਾਤਮਾ ਕੇ ਵਾਹਿਗੁਰੂ ਅਰਦਾਸ ਕਰਨਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ ਉਦੇ ਨਾਲ ਨਾਲ ਸਾਡੇ ਸਰਦਾਰ ਜਸਜਰ ਸੇਵਾ ਸਿੰਘ ਸੇਖਵਾਂ ਜੀ ਨੂੰ ਪਰਮਾਤਮਾ ਨੇ ਚੱਲਣਾ ਦੇ ਵਿੱਚ ਪੰਜਾਬ ਦੀ ਇਲੈਕਸ਼ਨ ਪੰਚਾਇਤੀ ਨੂੰ ਕਿਤਾ ਦੇ ਉਹਦੇ ਬਾਅਦ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਕੱਲ ਜੋ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋ ਰਹੇ ਨੇ ਔਰ ਬੜਾ ਜੋਸ਼ ਹੈਗਾ ਸਾਰੇ ਪੰਜਾਬ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਜਦ ਕੇ ਵਿਰੋਧੀਆਂ ਨੂੰ ਆਪੋਸ਼ਨ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਔਰ ਆਮ ਆਦਮੀ ਪਾਰਟੀ ਦੇ ਇੱਕ ਪਿੰਡ ਚ 2 2 4 4 5 5 ਉਮੀਦਵਾਰ ਲੜਨਾ ਚਾਹੁੰਦੇ ਨੇ ਪਰ ਬੜਾ ਅੱਛਾ ਲੱਗ ਰਿਹਾ ਹੈ ਕਿ ਮਾਨ ਸਾਹਿਬ ਦੀ ਅੱਛੀ ਸੋਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਮੁਖੰਦੀ ਪੰਜਾਬ ਜਿਨ੍ਹਾਂ ਨੇ ਸੋਚਿਆ ਕਿ ਪੰਜਾਬ ਦੇ ਵਿੱਚ ਜਿਹੜੇ ਪਿੰਡੋਂ ਪੰਚਾਇਤਾਂ ਨੇ ਸਰਪੰਚ ਨੇ ਉਹ ਸਹਿਮਤੀ ਨਾਲ ਜਿੰਨੇ ਵਾਅਦਾ ਵਾਦ ਬਣਨ ਉਹਨਾਂ ਹੀ ਪਿੰਡਾਂ ਦਾ ਵਿਕਾਸ ਹੋਏਗਾ ਔਰ ਪਿੰਡਾਂ 'ਚ ਕੋਈ ਪੇਤ ਭਾਵ ਨਹੀਂ ਹੋਏਗਾ ਕੋਈ ਦੁਸ਼ਮਣੀਆਂ ਨਹੀਂ ਪੈਣੀਆਂ ਪਹਿਲਾਂ ਦੇਖੀ ਰਹੀ ਕਿ ਪਿੰਡਾਂ ਦੇ ਵਿੱਚ ਜਦੋਂ ਸਰਪੰਚ ਇਲੈਕਸ਼ਨ ਹੁੰਦੇ ਸਨ ਉਹਨਾਂ ਦੀ ਸ਼ੁਰੂਆਤੀ ਲੜਾਈ ਝਗੜਾ ਹੁੰਦਾ ਸੀ ਪਰ ਅੱਜ ਇਹ ਭਾਈਚਾਰਾ ਬਹੁਤ ਬਦਲ ਰਿਹਾ ਹੈ ਔਰ ਸਾਰੇ ਹੀ ਪਿੰਡ ਤਕਰੀਬਨ ਬਹੁਤ ਸਾਰੇ ਪਿੰਡ ਜਿਹੜੇ ਨੇ ਆਪਣੀ ਸਹਿਮਤੀ ਦੇ ਨਾਲ ਸਰਪੰਚ ਬਣਾ ਰਹੇ ਨੇ ਦਾ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਆਪੋਜੀਸ਼ਨ ਦੇ ਨਾਲ ਨਾਲ ਸੱਤਾਧਾਰੀ ਪਾਰਟੀ ਵੀ ਇਲੈਕਸ਼ਨ ਕਮਿਸ਼ਨ ਕੋ ਕੰਪਲੇਂਟ ਲੈ ਕੇ ਚਲੀ ਗਈ। ਦੇਖੋ ਕਿ ਜਿਹੜੀ ਹੈਗੀ ਏ ਇਹ ਤੇ ਹਰ ਨੂੰ ਹੱਕ ਹੈਗਾ ਡੈਮੋਕ੍ਰੇਸੀ ਦੇ ਵਿੱਚ ਕਿ ਜਿਹੜੇ ਇਲੈਕਸ਼ਨ ਹੈਗੇ ਨੇ ਉਹ ਫੇਰ ਹੋਣ ਚਾਹੀਦੇ ਨੇ ਲੋਕਤੰਤਰ ਦੇ ਵਿੱਚ ਰਹਿ ਕੇ ਔਰ ਸਭ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕਿਉਂਕਿ ਜਿਹੜੀਆਂ ਵਿਰੋਧੀਆਂ ਨੇ ਉਹਨਾਂ ਨੇ ਆਪਣੇ ਮੁਤਾਬਕ ਕੀਤਾ ਹੋਣਗੇ ਤੇ ਸਾਡੀ ਜਿਹੜੀ ਪਾਰਟੀ ਆਪਣੀ ਮੌਜੂਦਾ ਹੈ ਉਹਨਾਂ ਨੇ ਅਗਰ ਇਲੈਕਸ਼ਨ ਵਿੱਚ ਨੂੰ ਮਿਲੇ ਨੇ ਤੇ ਇਸ ਕਰਕੇ ਮਿਲੇ ਨੇ ਕਿ ਜਿਹੜੀ ਇਹ ਆਪੋਜੀਸ਼ਨ ਰੋਲਾ ਪਾ ਰਹੀ ਹੈਗੀ ਏ ਕਿ ਸਾਡਾ ਨਾ ਤੱਕਾ ਹੋ ਰਿਹਾ ਜਦਕਿ ਸਚਾਈ ਇਹ ਹੈਗੀ ਏ ਕਿ ਤੱਕਾ ਨਹੀਂ ਹੋ ਰਿਹਾ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਇਸ ਕਰਕੇ ਜੋ ਹੈ ਉਸੇ ਮੱਲੰਗੇ ਸੀ ਕਿ ਸਾਡੇ ਇਲੈਕਸ਼ਨ ਜਿਹੜੇ ਹਰ ਦਾ ਆਦਮੀ ਦਾ ਪਾਰਟੀ ਦਾ ਹੱਕ ਹੈਗਾ ਕਿ ਇਹ ਇਲੈਕਸ਼ਨ ਫੇਅਰ ਹੋਣ ਔਰ ਵਿਰੋਧੀਆਂ ਦੀਆਂ ਗੱਲਾਂ ਦੇ ਵਿੱਚ ਬਹਿਕਾਵੇ ਵਿੱਚ ਨਾ ਆਇਆ ਜਾਏ